ਕੀ ਤੁਸੀਂ ਕਦੇ ਕਿਸੇ ਅਜਿਹੇ ਗਰੁੱਪ ਪ੍ਰੋਜੈਕਟ ਵਿੱਚ ਗਏ ਹੋ ਜਿੱਥੇ ਇੱਕ ਵਿਅਕਤੀ ਸਭ ਕੁਝ ਕਰਦਾ ਹੈ ਅਤੇ ਬਾਕੀ ਸਿਰਫ ਆਰਾਮ ਕਰਦੇ ਹਨ? ਜਾਂ ਇਸ ਤੋਂ ਵੀ ਮਾੜਾ, ਸਾਰੇ ਉਲਝਣ ਵਿੱਚ ਹਨ? ਹਾਂ, ਅਸੀਂ ਸਾਰੇ ਉੱਥੇ ਰਹੇ ਹਾਂ। ਇੱਥੇ ਇੱਕ ਹੱਲ ਹੈ। ਇਹ ਜਾਣਨਾ ਕਿ ਕੌਣ ਕੀ ਕਰਦਾ ਹੈ ਤੁਹਾਡੀ ਟੀਮ ਨੂੰ ਇੱਕ ਸੁਪਨਿਆਂ ਦੀ ਟੀਮ ਵਿੱਚ ਬਦਲ ਸਕਦਾ ਹੈ। ਹੈਲੋ ਦੋਸਤੋ, ਇਸ ਪੜਾਅ 'ਤੇ ਅਸੀਂ ਆਪਣੀਆਂ ਤਾਕਤਾਂ ਦੇ ਆਧਾਰ 'ਤੇ ਕਲਾਸ ਵਿੱਚ ਆਪਣੀਆਂ ਟੀਮਾਂ ਪਹਿਲਾਂ ਹੀ ਬਣਾ ਲਈਆਂ ਹਨ। ਟੀਮ ਤਿਆਰ ਹੈ? ਸ਼ਾਨਦਾਰ! ਅਜੇ ਨਹੀਂ? ਇੱਕ ਬਣਾਓ। ਇਸ ਵੀਡੀਓ ਵਿੱਚ ਅਸੀਂ ਸਿੱਖਾਂਗੇ ਕਿ ਟੀਮ ਦੇ ਅੰਦਰ ਭੂਮਿਕਾਵਾਂ ਨੂੰ ਕਿਵੇਂ ਵੰਡਣਾ ਹੈ ਅਤੇ ਪ੍ਰਕਿਰਿਆ ਨੂੰ ਅੱਗੇ ਵਧਾਉਣਾ ਹੈ। ਤੁਸੀਂ ਇਹ ਕਰਨ ਦੇ ਯੋਗ ਹੋਵੋਗੇ। ਆਪਣੀ ਟੀਮ ਨੂੰ ਸ਼ਾਨਦਾਰ ਕਿਵੇਂ ਬਣਾਉਣਾ ਹੈ, ਇਸ ਬਾਰੇ ਪਤਾ ਲਗਾਓ। ਜਾਣੋ ਕਿ ਭੂਮਿਕਾ ਵੰਡ ਤੁਹਾਡੀ ਗੁਪਤ ਮਹਾਸ਼ਕਤੀ ਕਿਉਂ ਹੈ। ਨਿਰਪੱਖ ਅਤੇ ਸਮਝਦਾਰੀ ਨਾਲ ਭੂਮਿਕਾ ਸੌਂਪਣਾ ਸਿੱਖੋ। ਇਸ ਯਾਤਰਾ ਵਿੱਚ ਤੁਸੀਂ ਆਪਣੇ ਸਹਿਯੋਗ ਅਤੇ ਸੰਚਾਰ ਹੁਨਰਾਂ ਵਿੱਚ ਸੁਧਾਰ ਕਰੋਗੇ।
ਮੈਨੂੰ ਦੱਸੋ, ਇੱਕ ਸਮੂਹ ਵਿੱਚ ਕੰਮ ਕਰਨ ਲਈ ਸਾਨੂੰ ਆਪਣੇ ਸਫ਼ਰ ਵਿੱਚ ਕਿਹੜੀਆਂ ਮੁੱਖ ਭੂਮਿਕਾਵਾਂ ਦੀ ਲੋੜ ਪਵੇਗੀ? ਕੋਈ ਹੈ?
ਸਹੀ। ਭਾਰਤੀ ਕ੍ਰਿਕਟ ਟੀਮ ਵਾਂਗ ਸਾਨੂੰ ਵੀ ਇੱਕ ਨੇਤਾ ਜਾਂ ਕਪਤਾਨ ਦੀ ਲੋੜ ਹੋਵੇਗੀ, ਇੱਕ ਅਜਿਹਾ ਜੋ ਤਾਲਮੇਲ ਰੱਖੇ, ਟੀਮ ਨੂੰ ਟਰੈਕ 'ਤੇ ਰੱਖੇ, ਸਮਾਂ ਸੀਮਾ ਦੀ ਜਾਂਚ ਕਰੇ ਅਤੇ ਇਹ ਯਕੀਨੀ ਬਣਾਏ ਕਿ ਸਾਰਿਆਂ ਦੀ ਗੱਲ ਸੁਣੀ ਜਾਵੇ।
ਇੱਕ ਨੋਟ ਟੇਕਰ, ਜੋ ਸਾਡੀਆਂ ਸਾਰੀਆਂ ਵੱਡੀਆਂ ਚਰਚਾਵਾਂ ਅਤੇ ਫੈਸਲਿਆਂ ਨੂੰ ਨੋਟ ਕਰਦਾ ਹੈ ਅਤੇ ਦਸਤਾਵੇਜ਼ੀ ਰੂਪ ਦਿੰਦਾ ਹੈ। ਇੱਕ ਸਮਾਂ ਨਿਰਧਾਰਕ, ਜੋ ਸਾਡੀਆਂ ਚਰਚਾਵਾਂ ਦੇ ਸਮੇਂ ਅਤੇ ਸਮਾਂ ਸੀਮਾਵਾਂ 'ਤੇ ਨਜ਼ਰ ਰੱਖਦਾ ਹੈ ਤਾਂ ਕਿ ਅਸੀਂ ਆਪਣੇ ਕੰਮ ਸਮੇਂ ਸਿਰ ਪੂਰੇ ਕਰ ਸਕੀਏ। ਇਹ ਮੈਦਾਨ 'ਤੇ ਇੱਕ ਅੰਪਾਇਰ ਵਾਂਗ ਹੈ। ਕੁਝ ਹੋਰ ਭੂਮਿਕਾਵਾਂ ਵੀ ਹੋ ਸਕਦੀਆਂ ਹਨ, ਜਿਵੇਂ ਕਿ ਇੱਕ ਪੇਸ਼ੇਕਾਰ, ਜੋ ਸਾਡੇ ਕੰਮ ਨੂੰ ਕਲਾਸ ਨੂੰ ਸਪਸ਼ਟ ਅਤੇ ਵਿਸ਼ਵਾਸ ਨਾਲ ਪੇਸ਼ ਕਰਦਾ ਹੈ, ਇੱਕ ਖੋਜਕਰਤਾ, ਜੋ ਲੋੜੀਂਦੀ ਸਾਰੀ ਪਿਛੋਕੜ ਖੋਜ ਦੀ ਮੁੱਖ ਜ਼ਿੰਮੇਵਾਰੀ ਲੈ ਸਕਦਾ ਹੈ, ਅਤੇ ਇੱਕ ਡਿਜ਼ਾਈਨਰ, ਜੋ ਰਚਨਾਤਮਕ ਅਗਵਾਈ ਕਰ ਸਕਦਾ ਹੈ।
ਹਮ, ਪਰ ਅਸੀਂ ਇਹ ਕਿਵੇਂ ਕਰੀਏ?
ਆਓ ਇਸ ਵੀਡੀਓ ਦਾ ਅਗਲਾ ਹਿੱਸਾ ਦੇਖਦੇ ਹਾਂ, ਜਿੱਥੇ ਅਸੀਂ ਇਸ ਬਾਰੇ ਗੱਲ ਕਰਾਂਗੇ ਕਿ ਅਸੀਂ ਟੀਮ ਵਿੱਚ ਭੂਮਿਕਾ ਵੰਡ ਕਿਵੇਂ ਕਰ ਸਕਦੇ ਹਾਂ।